ਅੱਜ ਅ, ਜੋ ਇਹ ਪੰਚਾਇਤੀ ਇਲੈਕਸ਼ਨਾਂ 'ਚ ਜੋ ਲਾਅ ਐਂਡ ਆਰਡਰ ਕੋਲੈਪਸ ਹੋਇਆ ਔਰ ਜਿਸ ਤਰੀਕੇ ਨਾਲ ਧਾਂਦਲੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ, ਉਹ ਕੁਝ ਉਦਾਹਰਣ ਲੈ ਕੇ ਤੁਹਾਡੇ ਅੱਗੇ ਆਇਆ, ਕਿਉਂਕਿ ਤੁਸੀਂ ਇਸ ਗੱਲ ਨੂੰ ਸਮਝੋਗੇ ਕਿ ਇਹ ਬੜੀ ਵੱਡੀ ਐਕਸਰਸਾਈਜ਼ ਹੈ ਜੇ ਸਾਰਾ ਕੁਝ ਇਕੱਠਾ ਕਰਨਾ। ਇੱਕ ਆ ਬੰਦ ਕਰਾ ਦੇ ਯਾਰ, ਉੱਤੇ ਚੱਲ ਰਿਹਾ। ਇਹ ਸਾਰਾ ਕੁਝ ਜਿਹੜਾ ਇਨਫੋਰਮੇਸ਼ਨ ਇਕੱਠੀ ਕਰਨੀ ਹੈ, ਇਹ ਵਾਹਵਾ ਲੰਮਾ ਟਾਸਕ ਹੁੰਦਾ। ਮਗਰ ਮੈਂ ਅੱਜ ਜਿਹੜੀ ਗੱਲ ਕੁਝ ਦਿਨ ਪਹਿਲਾਂ ਮੈਂ ਕੀਤੀ ਸੀ ਕਿ ਇਹ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ 'ਚ ਤੁਸੀਂ ਹੈਰਾਨਗੀ ਇਹ ਗੱਲ ਦੀ ਹੈ ਕਿ ਕਈ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਕਈ ਮੈਂਬਰ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਮਗਰ ਜਿਨ੍ਹਾਂ ਦੇ ਕਾਗਜ਼ ਰਿਜੈਕਟ ਹੋਏ ਆ, ਇੱਕ ਪ੍ਰਕਿਰਿਆ ਹੁੰਦੀ ਹੈ ਸਕਰੂਟਨੀ 'ਚ ਕਿ ਭਾਈ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਆਹ ਇਤਰਾਜ਼ ਲੱਗਿਆ ਤਾਂ ਤੁਹਾਡੇ ਕਾਗਜ਼ ਰਿਜੈਕਟ ਹੋਏ ਆ। ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਦੋ ਚਾਰ ਪਿੰਡ ਦੱਸਣ ਲੱਗਿਆ। ਇੱਕ ਵੀਰਮ ਮੇਰੇ ਹਲਕੇ ਚੋਂ, ਦੂਜਾ ਲਹਿਰਕਾ, ਇੱਕ ਆਪਣਾ ਪਿੰਡ ਸਰਦਾਰ ਗੁਰਬਖਸ਼ ਸਿੰਘ ਸੀਗੇ ਨਾਮਧਾਰੀ ਸਾਹਿਬ ਸਾਡੇ ਚੋਗਾਵਾਂ ਤੋਂ ਉਹ, ਇਸੇ ਤਰ੍ਹਾਂ ਇੱਕ ਪਿੰਡ ਹੋਰ ਸੀ, ਆ ਮੇਰੇ ਮੁੰਡੇ ਨੂੰ ਬੁਲਾਈ, ਉਹ ਇੱਕ ਜਿਹੜੇ ਪਿੰਡਾਂ 'ਚ ਇਹ ਸਾਰੇ ਪੇਪਰ ਰਿਜੈਕਟ ਕਰਤੇ ਇੱਕ ਵੱਡੋਂ ਤੇ ਉਹਨਾਂ ਨੂੰ ਕਾਰਨ ਤੱਕ ਨਹੀਂ ਦੱਸਿਆ ਗਿਆ ਕਿ ਤੁਹਾਡਾ ਕੀ ਕਾਰਨ। ਹੁਣ ਤੁਸੀਂ ਹੈਰਾਨਗੀ ਹੋਊਗੀ ਕਿ ਜਿਹੜੇ ਰਾਤ ਦੇ ਬਾਰਾਂ ਵਜੇ ਤੱਕ ਇਤਰਾਜ਼ ਸੁਣਨ ਵਾਸਤੇ ਉੱਥੇ ਬੈਠੇ ਰਹੇ, ਉਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਅਫਸਰ ਨੇ ਕਿ ਇਤਰਾਜ਼ ਕੀ ਲੱਗਿਆ। ਲਿਸਟ ਲੱਗਦੀ ਆ ਅਗਲੇ ਦਿਨ ਜਾ ਕੇ ਨੌਂ ਵਜੇ, ਜਦੋਂ ਕਿ ਲਿਸਟ ਲੱਗਣੀ ਸੀ ਸ਼ਾਮ ਨੂੰ, ਸ਼ਾਮ ਨੂੰ ਲਿਸਟ ਹੀ ਨਹੀਂ ਲਾਈ। ਤੇ ਇਹਨਾਂ ਹਾਲਾਤਾਂ 'ਚ ਜਿਹੜੇ ਇੱਕ ਤਾਂ ਮੈਂ ਉਦਾਹਰਨ ਦੇ ਤੌਰ ਤੇ ਕੁਝ ਦੱਸੇ ਜੇ ਅੱਠ ਦਸ ਪਿੰਡ ਹੈ ਜਿਹੜੇ ਮੈਂ ਆਪ ਦੇ ਹਲਕੇ ਦੇ ਹੀ ਕੱਢ ਕੇ ਲਿਆਇਆ, ਚਲੋ ਹੋਰ ਵੀ ਨੇ ਜਦੋਂ ਇਹਦੀ ਸਕਰੂਟਨੀ ਹੋਣੀ ਹੈ। ਪੰਜਾਬ ਸਾਰੇ 'ਚ ਹੀ ਇਤਰਾਜ਼ ਦੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਹੈ ਕਿ ਤੁਸੀਂ ਅਗਲੇ ਨੂੰ ਦੱਸੋਗੇ ਤੁਹਾਡੇ ਇਤਰਾਜ਼ ਕੀ ਲੱਗਿਆ। ਇਹ ਪਹਿਲੀ ਵਾਰੀ ਹੋਇਆ ਕਿ ਇਤਰਾਜ਼ ਹੀ ਨਹੀਂ ਦੱਸਿਆ ਜਾ ਰਿਹਾ। ਜਦ ਭਾਈ ਇਤਰਾਜ਼ ਦੱਸਣਾ ਹੀ ਨਹੀਂ ਤੇ ਅਗਲਿਆਂ ਦੇ ਕਾਗਜ਼ ਰਿਜੈਕਟ ਕਰਕੇ ਤੁਸੀਂ ਸਰਪੰਚ ਬਣਾ ਦੇਣੇ ਆ, ਤੇ ਫਿਰ ਇਹ ਜਿਹੀ ਇਲੈਕਸ਼ਨ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਇਹ ਤਾਂ ਗੱਲ ਛੋਟੀ ਮੈਂ ਕਰ ਰਿਹਾ ਤੁਹਾਡੇ ਕੋਲ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਆਮ ਆਦਮੀ ਪਾਰਟੀ ਸੰਜੇ ਸਿੰਘ ਦੇ ਕੇਸ 'ਚ ਪੇਸ਼ ਹੋਇਆ ਸਾਂ, ਜਿਹਦੇ 'ਚ ਅਰਵਿੰਦ ਕੇਜਰੀਵਾਲ ਤੇ ਆਸ਼ੀਸ਼ ਖੈਤਾਨ ਨੇ ਮੇਰੇ ਤੋਂ ਉਸ ਕੇਸ 'ਚ ਮਾਫੀ ਮੰਗੀ ਆ। ਉਸ ਕੇਸ ਤੋਂ ਬਾਹਰ ਨਿਕਲ ਕੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਭਗਵੰਤ ਮਾਨ ਕਿਸ ਮੂੰਹ ਨਾਲ, ਕਿਸ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ? ਇਹ ਜਿਹੜੀ ਇਲੈਕਸ਼ਨ ਹੋਈ ਆ, ਜਿੱਥੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਐਮਰਜੈਂਸੀ ਵਾਲੇ ਹਾਲਾਤ ਪੈਦਾ ਕੀਤੇ ਗਏ, ਉੱਥੇ ਇਲੈਕਸ਼ਨ 'ਚ ਜਿੱਤ ਪੈਸੇ ਦੀ ਤੇ ਗੈਂਗਸਟਰ ਦੀ ਹੋਈ ਆ, ਹੋਰ ਕਿਸੇ ਦੀ ਨਹੀਂ ਹੋਈ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ? ਮੇਰੇ ਕੋਲ ਘੱਟੋ ਘੱਟ ਨਹੀਂ ਤਾਂ ਇਹ ਜੇ ਪੰਜਾਹ ਸੱਠ ਫੋਨ ਆਏ ਆ, ਮਗਰ ਤੁਸੀਂ ਇੱਕ ਗੱਲ ਤਾਂ ਅਪਰੀਸ਼ੀਏਟ ਕਰੋਗੇ ਕਿ ਸਾਰਿਆਂ ਦੀ ਰੀੜ੍ਹ ਦੀ ਹੱਡੀ 'ਚ ਇੰਨੀ ਜਾਨ ਨਹੀਂ ਹੁੰਦੀ ਕਿ ਗੈਂਗਸਟਰ ਦੇ ਖਿਲਾਫ ਬੋਲ ਦੇਵੇ। ਔਰ ਬੜੀ ਹਿੰਮਤ ਚਾਹੀਦੀ ਹੁੰਦੀ ਹੈ ਜਿਹੜਾ ਠੋਕ ਵਜਾ ਕੇ ਚਾਹੁੰਦਾ ਹੈ ਗੈਂਗਸਟਰ ਕਲਚਰ ਖਤਮ ਹੋਵੇ ਤੇ ਉਹਦੇ ਖਿਲਾਫ ਆਵਾਜ਼ ਉਠਾਉਣਾ ਚਾਹੁੰਦਾ। ਅੱਜ ਮੈਂ ਤੁਹਾਨੂੰ ਇੱਕ ਸਪਸ਼ਟ ਉਦਾਹਰਨ ਲੈ ਕੇ ਆਇਆ ਕਿ ਹਾਲ ਵੇਖ ਲਓ ਸਰਕਾਰ ਦਾ ਕੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਤਰਨਤਾਰਨ, ਮੈਨੂੰ ਲੱਗਦਾ ਇੰਨੀ ਤਾਂ ਭਗਵੰਤ ਮਾਨ ਦੇ ਆਖੇ ਸਰਬਸੰਮਤੀ ਨਹੀਂ ਹੋਈ ਜਿੰਨੀ ਜੱਗੂ ਭਗਵਾਨਪੁਰੀਏ ਦੇ ਆਖੇ ਇੱਕ ਤਰਫਾ ਫੈਸਲਾ ਆ ਗਿਆ। ਆ ਬਹਿਬਲ ਕਲਾਂ ਦੀ ਆ ਕੱਲ੍ਹ ਦੀ ਖਬਰ ਚੱਲ ਹੀ ਰਹੀ ਹੈ ਨਾ ਜੀ। ਬਹਿਬਲ ਕਲਾਂ ਪਿੰਡ ਜਿਹ 'ਚ ਲੱਗਿਆ "Gangster scares aspirants, no papers filed in Behbal Kalan." ਔਰ ਜਿਹੜੇ ਬੰਦੇ ਦਾ ਜ਼ਿਕਰ ਹੋ ਰਿਹਾ, ਇਹ ਕੈਟਾਗਰੀ ਗੈਂਗਸਟਰ ਹਰਸਿਮਰਨਦੀਪ ਸਿੰਘ ਏਲੀਅਸ ਸਿੰਮਾ ਬਹਿਬਲ, ਉੱਥੇ ਤੀਹ ਕੇਸ ਨੇ ਜੀ, ਤੀਹ ਜਾਂ ਪਤਾ ਨਹੀਂ ਪੈਂਤੀ। ਔਰ ਮੈਂ ਹੈਰਾਨ ਹੋ ਗਿਆ, ਅੱਗੇ ਐਸਪੀ ਦਾ ਤੇ ਐਸਐਸਪੀ ਦਾ ਥੱਲੇ ਬਿਆਨ ਕੀ ਆ। ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਵੀਰ ਨੇ ਕਿ ਦੱਸੋ ਇੱਥੇ ਕੋਈ ਕਾਗਜ਼ ਹੀ ਨਹੀਂ ਦਾਖਲ ਹੋਇਆ। ਆ ਮੈਂ ਆ ਚਿੱਠੀ ਲੈ ਕੇ ਆਇਆ ਜੈਤੋ ਦੀ, ਆ ਵੀਡੀਓ ਦਫ਼ਤਰ ਦੀ ਚਿੱਠੀ ਆ, ਜਿਹੜਾ ਨੋਟੀਫਿਕੇਸ਼ਨ ਆ ਚਾਰ ਤਰੀਕ ਦਾ। ਆ ਵੇਖੋ, ਬਹਿਬਲ ਕਲਾਂ ਅੱਗੇ ਅੱਜ ਪ੍ਰਾਪਤ ਨਾਮਜ਼ਦਗੀਆਂ ਜ਼ੀਰੋ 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 ਜ਼ੀਰੋ। ਮੈਂ ਹਾਈਲਾਈਟ ਕੀਤਾ, ਮੈਂ ਤੁਹਾਨੂੰ ਦੇ ਹੀ ਦਿੰਦਾ। ਤੁਸੀਂ ਕੀ ਇਹਨੂੰ ਕਿਹੜੀ ਫ੍ਰੀ ਐਂਡ ਫੇਅਰ ਇਲੈਕਸ਼ਨ ਸਮਝੋਗੇ? ਇਹ ਕਿਹੜਾ ਲੋਕਤੰਤਰ ਹੈ? ਐਡਾ ਵੱਡਾ ਨਗਰ ਹੋਵੇ ਔਰ ਉਸ ਨਗਰ 'ਚ ਜਿੱਥੋਂ ਕਈ ਉਹਦੇ ਆਲੇ ਦੁਆਲੇ ਕਈ ਵੱਡੇ ਵੱਡੇ ਪੁਲਿਸ ਦੇ ਅਫਸਰ ਜਿਸ ਨਗਰ ਨੂੰ ਬਿਲੋਂਗ ਕਰਦੇ ਆ ਜਾਂ ਨੇੜੇ ਦੇ ਨਗਰਾਂ ਨੂੰ ਬਿਲੋਂਗ ਕਰਦੇ ਆ, ਉਸ ਨਗਰ 'ਚ ਕੋਈ ਨਾਮਜ਼ਦਗੀ ਪੇਪਰ ਹੀ ਨਾ ਭਰਨ ਜਾਵੇ। ਅੰਦਾਜ਼ਾ ਲਾ ਕੇ ਵੇਖੋ ਤੇ ਪਿੰਡ ਦੇ ਹਾਲਾਤ ਕੀ ਆ। ਕੀ ਕਦੇ ਸੁਣਿਆ ਕਿ ਪਿੰਡ 'ਚ ਕੋਈ ਕਾਗਜ਼ ਨਾ ਭਰਨ ਜਾਵੇ?